ਲੀਡਰ ਹਾਂਜੀ ਸਰ ਸਰ ਜੀ ਸਰ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਕਿਹਾ ਸੀ 31 ਮਈ ਤੱਕ ਅਸੀਂ ਪੰਜਾਬ ਚੋਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ ਅੱਜ 31 ਮਈ ਐ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨਾ ਕਿ ਮੁਕਤ ਹੋਇਆ ਪੰਜਾਬ ਤੇ ਕਿੰਨਾ ਕਿ ਪੰਜਾਬ ਚੋਂ ਨਸ਼ਾ ਖਤਮ ਕਰਤਾ ਇਹਨਾਂ ਨੇ ਕਿਵੇਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਪਣੇ ਭਰੇਂਡੇ ਆਏ ਸੀ ਤਾਂ ਉਹਨਾਂ ਨੇ ਇੱਕ ਡਰਾਮਾ ਕਰਕੇ ਇੱਕ ਬੰਦੇ ਦੇ ਕਹਿਣ ਤੇ ਮਹਾਰਾਜ ਦੇ ਕਿੰਨੇ ਬੰਦਿਆਂ ਦੇ ਉੱਤੇ ਇਮੀਡੀਏਟਲੀ ਪਰਚਾ ਦੇ ਕੇ ਔਰ ਉਹਨਾਂ ਨੇ ਉਹਨਾਂ ਦਾ ਤੁਹਾਨੂੰ ਪਤਾ ਲੱਗ ਗਿਆ ਬਿਨਾਂ ਕਿਸੇ ਆਧਾਰ ਦੇ ਉੱਤੇ ਉਹਦੇ ਪਰਚਾ ਦਿੱਤਾ ਗਿਆ ਸੀ ਕੋਈ ਸਬੂਤ ਨਹੀਂ ਸੀ ਕੋਈ ਗਵਾਹ ਨਹੀਂ ਸੀ ਜਿਹੜਾ ਬੰਦੇ ਨੇ ਦਰਖਾਸਤ ਦਿੱਤੀ ਹੈ ਉਹੀ ਦਰਖਾਸਤ ਦੇਂਦਾ ਹੋਗਾ ਤੇ ਉਹੀ ਗਵਾਹ ਹੋਗਾ ਔਰ ਉਹ ਉਹਨਾਂ ਦੀ ਵੇਲ ਹੋ ਗਈ ਤੇ ਉਹ ਬਾਹਰ ਆ ਗਏ ਔਰ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਇੱਕ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਹਿੰਦੁਸਤਾਨ ਦਾ ਚੰਗਾ ਸੂਬਾ ਵਧੀਆ ਸੂਬਾ ਸੀ ਉਸ ਦਾ ਮੁੱਖ ਮੰਤਰੀ ਨੇ ਸਟੇਟਮੈਂਟ ਦੇ ਕੇ ਬੰਦਾ ਫੜਾਇਆ ਹੋਵੇ ਤੇ ਉਹ ਕੋਰਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਿਵੇਂ ਕਿਸ ਤਰ੍ਹਾਂ ਦਾ ਮਾਹੌਲ ਬਣਾਇਆ ਹੋਇਆ ਪੰਜਾਬ ਦਾ ਫਿਰ ਪਿਛਲੇ ਦਿਨੀ ਲੰਬੀ ਹਲਕੇ ਦੇ ਵਿੱਚ ਟਾਕਾ ਫੈਕੀ ਨੂੰ ਅੱਗੇ ਲੱਗੀ ਹੈ ਉਹ ਕਿਵੇਂ ਗੈਰ ਕਾਨੂੰਨੀ ਤੌਰ ਦੇ ਉੱਤੇ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਕਰੰਦੇ ਜਿਹੜੇ ਉਹ ਚਲਾ ਰਹੇ ਸੀ ਉਹਨੂੰ ਗੈਰਕਾਨੂੰਨੀ ਤੌਰ ਤੇ ਉੱਤੇ ਇਹਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਚਾਹੇ ਮਜੀਠਾ ਹੋਵੇ ਚਾਹੇ ਹੋਰ ਹਲਕਿਆਂ ਦੇ ਵਿੱਚ ਸ਼ਰਾਬ ਨਾਲ ਕਿੰਨੇ ਬੰਦੇ ਮਰੇਗੇ ਕਿਵੇਂ ਪੰਜਾਬ ਪੁਲਿਸ ਦੇ ਬੰਦੇ ਬੇਗਨਾਮ ਫੜ ਕੇ ਤੁਸੀਂ ਗੋਨਿਆਂ ਦੇ ਤੋਂ ਜਿਹੜਾ ਮੁੰਡਾ ਫੈਸਲ ਸੀਗੇ ਉਹਨੂੰ ਫੜ ਕੇ ਕਿੰਨੇ ਤਸੀਹੇ ਦੇ ਕੇ ਉਹਨੂੰ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਪੋਸਟਮਾਸਟਰ ਦੀ ਰਿਪੋਰਟ ਦੇ ਵਿੱਚ ਕਿਵੇਂ ਉਹਦਾ ਮਾਰਡਰ ਹੋਇਆ ਮਾਰਡਰ ਕਹਾ ਗਿਆ ਪਰ ਤਾਂ ਤਬਨ ਹੋਇਆ ਉਹਦਾ ਔਰ ਉਸ ਤੋਂ ਬਾਅਦ ਪਾਸੋਂ ਦੋ ਟਰੱਕ ਤੁਸੀਂ ਸਾਰੇ মিডিਆ ਦੇ ਵਿੱਚ ਤੁਹਾਨੂੰ ਪਤਾ ਹੈ ਐਥਨੋਲ ਦੇ ਜਿਹੜੇ ਕਹਿੰਦੇ ਸੀ ਗੁਜਰਾਤ ਤੋਂ ਆਏ ਆ ਔਰ ਚੀਮਾ ਸਾਹਿਬ ਜਿਹੜੇ ਫైనాన్స్ ਮਿਨਿਸਟਰ ਆ ਪੰਜਾਬ ਦੇ ਉਹਨੇ ਵੀ ਸਟੇਟਮੈਂਟ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਬਹੁਤ ਵੱਡਾ ਮਾਰਕਾ ਮਾਰਿਆ ਪੰਜਾਬ ਦੇ ਵਿੱਚ ਉਹ ਜਾਲੀ ਸ਼ਰਾਬ ਬਣਨ ਜਾ ਰਹੀ ਸੀਗੀ ਜਿਹੜੀ ਔਰ ਉਹ ਪੜ ਕੇ ਅਸੀਂ ਬੰਦਾ ਨੂੰ ਅੰਦਰ ਕੀਤਾ ਉਹ ਦੋ ਟਰੱਕ ਦਿਨਾਨਗਰ ਤੋਂ ਜਿਹੜੇ ਬੀਆਰਵੀ ਸਿਨਰੀ ਹੈ ਉੱਥੋਂ ਚੱਲੇ ਸੀ ਇੱਥੇ ਲਾਈਨ ਵਾਲਾ ਕੌਣ ਸੀ ਹਿੰਦੁਸਤਾਨ ਸਰਕਾਰ ਦੇ ਸੈਮੀ ਸੈਮੀ ਗਵਰਨਮੈਂਟ ਦਾ ਅਧਾਰਾ ਜਿਹੜਾ ਇੰਡੀਅਨ ਵਾਟਰ ਕਾਰਪੋਰੇਸ਼ਨ ਬਕਾਇਦਾ ਬਿਲ ਉਹਦੇ ਨਾਮ ਦੇ ਉੱਤੇ ਹੈ ਬਕਾਇਦਾ ਬਿਲ ਉਹਦੇ ਨਾਮ ਦੇ ਉੱਤੇ ਹੈ ਚੱਲਿਆ ਉੱਥੋਂ ਪੰਜਾਬ ਸਰਕਾਰ ਨੇ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ ਜਿਹੜੇ ਨੇ ਇੱਥੇ ਫੜਿਆ ਉਹਨਾਂ ਦਾ ਸਰਟੀਫਿਕੇਟ ਨਾ ਲੱਗਿਆ ਨਾ ਸਰਕਾਰ ਦਾ ਸਰਟੀਫਿਕੇਟ ਨਾ ਲੱਗਿਆ ਇਹਨਾਂ ਨੇ ਇੱਥੇ ਫੜਿਆ ਜਿਹੜੇ ਚੈਜ ਡਿਪਾਰਟਮੈਂਟ ਨੇ ਔਰ ਉਸ ਤੋਂ ਬਾਅਦ ਟਰਾਂਸਪੋਰਟਰ ਨੇ ਜਿਹੜੇ ਗੱਡੀ ਤੋਂ ਟਰਾਂਸਪੋਰਟ ਲੈ ਕੇ ਆਈ ਐ ਟਾਂਗੋ ਲੈ ਕੇ ਆਇਆ ਟੈਂਕਰ ਲੈ ਕੇ ਆਇਆ ਇੱਥੇ ਉਹ ਸਿਰਫ ਤੇ ਸਿਰਫ ਢਾਬੇ ਦੇ ਖੜੇ ਸੀ ਔਰ ਉਹਨਾਂ ਦੇ ਮਾਲਕ ਜਿਹੜੇ ਐ ਸਰਦਾਰ ਮਲਜੀਤ ਸਿੰਘ ਸੰਧੂ ਨੇ ਇਹ ਤੁਹਾਨੂੰ ਸਾਰਾ ਉਸ ਬਾਰੇ ਜਾਣਕਾਰੀ ਦੇ ਦੇਣਗੇ ਮੈਂ ਸਿਰਫ ਤੁਹਾਨੂੰ ਇੱਕ ਜਿਹੜੇ ਪੰਜਾਬ ਸਰਕਾਰ ਦੇ ਨਲਾਇਕਿਆਂ ਨੂੰ ਲਗਾਉਣ ਵਾਸਤੇ ਉਹ ਕਿਵੇਂ ਉਹ ਪਰਲੋ ਮੱਛੀ ਹੁੰਦੇ ਐ ਪ੍ਰੈਸ ਦੇ ਵਿੱਚ ਜਾਣ ਵਾਸਤੇ ਔਰ ਕਿਸ ਤਰ੍ਹਾਂ ਆਗਦੇ ਜਿਹੜੇ ਗੰਤਮੀਆਂ ਹੈਗੇ ਉਹਨਾਂ ਨੂੰ ਲਗਾਉਣ ਵਾਸਤੇ ਦੂਜਿਆਂ ਦੇ ਉੱਤੇ ਚਿੱਕੜ ਸਿੱਕੜੇ ਹੈਗੇ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲੋ ਦਿੱਤੀ ਹੈ ਕੋਈ ਲਾਅਨ ਆਰਡਰ ਦੀ ਸਥਿਤੀ ਨਹੀਂ ਬਠਿੰਡੇ ਦੇ ਵਿੱਚ ਰੋਜ਼ ਕਿੰਨੇ ਲੁੱਟਾਂ ਓਹਾਂ ਵਾਰਦਾਤਾ ਹੋ ਰਹੀਆਂ ਕਿਵੇਂ ਬੈਂਕ ਡਕੈਤੀਆਂ ਡਕੈਤੀਆਂ ਹੋ ਰਹੀਆਂ 40-40 ਲੱਖ ਰੁਪਏ ਬੈਂਕਾਂ ਦੇ ਵਿੱਚ ਲੁੱਟੇ ਜਾ ਰਿਹਾ ਔਰ ਪੰਜਾਬ ਦਾ ਜਿਹੜਾ ਜਿਹੜਾ ਹਾਲਾਤ ਬਣਿਆ ਹੋਇਆ ਸਾਨੂੰ ਸਾਰਿਆਂ ਨੂੰ ਪਤਾ ਹੈ ਸਰਕਾਰ ਨੇ ਇਹ 5 ਸਾਲਾਂ ਦੇ ਵਿੱਚ ਪੰਜਾਬ ਨੂੰ 50 ਸਾਲ ਪਿੱਛੇ ਪਾਦਾ ਜਿਹੜੇ ਹਾਲਾਤ ਪੰਜਾਬ ਪਿਛਲੇ ਸਮੇਂ ਦੌਰਾਨ 1947 ਤੋਂ ਲੈ ਕੇ ਜੇ ਆਪਾਂ ਗੱਲ ਕਰੀਏ 70 'ਚ 71 ਸਾਲਾਂ ਤੱਕ ਪੰਜਾਬ ਦਾ ਉਹਨਾਂ ਨੂੰ ਨੁਕਸਾਨ ਨਹੀਂ ਕੀਤਾ ਉਹਨਾਂ ਦਾ ਨਹੀਂ ਹੋਇਆ ਆਪਾਂ ਕਿ ਬਾੜੇ ਦੌਰਾਂ ਦੇ ਵਿੱਚੋਂ ਲੰਘੇ ਆ ਮਾਰੇ ਤੋਂ ਮਾਰੇ ਦੌਰ ਦੇ ਵਿੱਚ ਆਪਾਂ ਲੰਘਿਆ ਹੋਇਆ ਪੰਜਾਬ ਬੇਸ਼ੱਕ ਵੱਡਾ ਟੁੱਕੀ ਦਾ ਹੋਵੇ ਬੇਸ਼ੱਕ ਹੋਰ ਮੂਵਮੈਂਟ ਆਈਆਂ ਹੋਣ ਪਰ ਜਿਹੜੀ ਆ ਮੂਵਮੈਂਟ ਆਈ ਹੈ ਨਾ ਔਰ ਜਿਹੜਾ ਪੰਜਾਬ ਦੇ ਵਿੱਚ ਆਹ 5 ਸਾਲਾਂ ਦੇ ਵਿੱਚ ਜਿਹੜਾ ਇਹ ਆਇਆ ਹੈਗਾ ਇਸਲੇ ਪੰਜਾਬ ਨੂੰ ਬਹੁਤ ਪਿੱਛੇ ਪਾਤਾ ਪੰਜਾਬ ਦੇ ਨੌਜਵਾਨੀ ਨੂੰ ਪਿੱਛੇ ਪਾਤਾ ਪੰਜਾਬ ਦੇ ਖੇਤੀਬਾੜੀ ਨੂੰ ਪਿੱਛੇ ਪਾਤਾ ਪੰਜਾਬ ਦੇ ਐਗਰੀਕਲਚਰ ਇੰਡਸਟਰੀਸ ਨੂੰ ਪਿੱਛੇ ਪਾਤਾ ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਡਵੈਲਪਮੈਂਟ ਨਹੀਂ ਕਰਾਇ ਸਿਵਾਏ ਇਸ ਦੇ ਕੋਈ ਝੂਠੇ ਬਿਆਨ ਔਰ ਸਿਰਫ ਦੇ ਸਿਰਫ ਪ੍ਰੈਸ ਦੇ ਵਿੱਚ ਜਾ ਕੇ ਇਸ ਝਿਹਾਰਾਂ ਦੇ ਰਾਹੀਂ ਸਰਕਾਰ ਨੂੰ ਬੁਣਾ ਰਿਹਾ ਔਰ ਕਿਵੇਂ ਦਿੱਲੀ ਵਾਲਿਆਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ ਤੁਹਾਨੂੰ ਵੀ ਪਤਾ ਹੈ ਕਿਵੇਂ ਮਹਿੰਗਿਆਂ ਦੇ ਨਾਲ ਬੰਦੇ ਲੱਗੇ ਹੋਏ ਹੈ ਕਿਵੇਂ ਜਿਨ੍ਹਾਂਲੇ ਦੇ ਉੱਤੇ ਬੰਦੇ ਕੰਮ ਕਰ ਰਹੇ ਹੈ ਕਿਵੇਂ ਐਮਐਲਏ ਨੂੰ ਚਲਾ ਰਹੇ ਹੈ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਹ ਬੜੀ ਨਲਾਇਕ ਸਰਕਾਰ ਹੈ ਔਰ ਜਿਹੜੀ ਇਹ ਘਟਨਾ ਹੋਈ ਹੈ ਇਹਦੇ ਬਾਰੇ ਸੰਧੂ ਸਾਹਿਬ ਤੁਹਾਨੂੰ ਵਿਸਤਾਰ ਦੇ ਵਿੱਚ ਦੱਸੋਗੇ ਜੀ ਜੀ ਆਪਣਾ ਨਾਮ ਮੇਰਾ ਨਾਮ ਬਲਜੀਤ ਸਿੰਘ ਸੰਧੂ ਮੈਂ ਅਵਰਸਰ ਦਾ ਰਹਿਣ ਵਾਲਾ ਹਾਂ ਠੀਕ ਹੈ ਜੀ ਤੇ ਮੈਸੇਜ ਲੈ ਰਿਹਾ ਹਾਂ ਅੰਮਦਾਵਾ ਦੇ ਜਿਹੜੇ ਦੋ ਟਰੱਕ ਜਿਹੜੇ ਕੱਲ ਥੋੜੀ ਜਿਹੀ ਦੇਵਰੀ ਚ ਸੈਣ ਤੋਂ ਆਇਆ। ਉਹ ਟਰੱਕ ਸਾਡੇ ਦਿੱਥੋਂ ਬੀਆਰਵੀ ਤੋਂ ਭਰੇ ਸੀਗੇ। ਬੀਆਰਵੀ ਹਸਪੀਟਲਟੀ ਦਿਨਾਨਗਰ ਤੋਂ ਤੇ ਅੱਜ ਆਇਥੇ ਜਾਣੇ ਸੀ ਆਪਣੇ ਪਟੇਲਾ ਆਈਓਸੀ ਟੀਪੂ ਚ। ਇਹ ਜਿਹੜੇ ਸੱਦੂ ਆ ਉਹ ਦਸਲੇ ਰਿਹਾ। ਇਹਦੇ ਦੇਕੂ ਤੇ ਉਹ ਇਥੇੋਂ ਆਲ ਸੀਗਾ। ਇਹ ਪਟਰੋਲ ਦੇ ਵਿੱਚ ਨੂੰ ਆ ਸੀਗਾ। ਸ਼ਰਾਬੀ ਸੀ। ਇਹ ਪਟਰੋਲ ਦੇ ਵਿੱਚ ਮਿਕਸ ਹੁੰਦਾ। ਪਟਰੋਲ ਦੇ ਵਿੱਚ ਓਕੇ। ਜਾਂ ਤੇ ਗ੍ਰੀਨ ਫਿਊਲ ਯੂਜ਼ ਕਰਦੇ ਜੀ। ਹੋ ਹੁੰਦੇ ਆਕਰਮ ਲਈ ਬਿਲਿੰਗ ਉੱਥੋਂ ਤੋਂ ਲੇਗੋ ਕੁਇਟ ਸਾਰਾ ਹਰ ਚੀਜ਼ ਬਿਲਿੰਗਸ तरफ ਸਾਈਡ ਬਿਲਿੰਗ ਹਾਂਜੀ ਉਹ ਟੈਂਕਰ ਸਾਡੇ ਉੱਥੋਂ ਭਰੇ ਸੀ 23 ਗੀ ਦੋ ਟੈਂਕਰ ਤੇ ਮਤੀ ਦਿਗੜੇ ਤੇ ਪਹੁੰਚ ਗਏ ਸੀ ਸਰੀਪੀ ਸਾਡੇ 6 ਵਜੇ ਤੜਕੇ ਆ ਕੇ ਉਹਨਾਂ ਪੇਪਰ ਸਬਮਿਟ ਕਰਤੇ ਡਿਪੂ 'ਚ ਤੇ ਡਿਪੂ ਤੇ ਪੂਰਾ ਦਿਨ ਡਿਪੂ ਤੇ ਬਹਰ ਖੜੇ ਰਹੇ ਟੈਂਕਰ ਇੱਥੇ ਕੀ ਆ ਮੇਰੇ ਲੋਕਲ ਬੰਦਾ ਨੂੰ ਨਹੀਂ ਪਤਾ ਇਹਦੇ ਵਿੱਚ ਤੁਹਾਨੂੰ ਚੋਰੀ ਵਗਾਇਆ ਹੋਈ ਹੈ ਜੀ ਆਰ ਉਸਮਾਨ ਜੀ ਤੁਹਾਡਾ ਜੀ ਪਾਰਕਿੰਗ ਅੰਦਰ ਨਹੀਂ ਕੀ ਰੋਡ ਤੇ ਖੜੀ ਕਰਨੀ ਪਈ ਜੀ ਤਾਂ ਗਾੜ ਕਿਤੇ ਵੀ ਅੱਗੇ ਕੇ ਠਾਬੇ ਤੇ ਜਾ ਇਹ ਉੱਪਰ ਤੇ ਲੈ ਜਾਓ ਇਹ ਆਈਐਸਐਲ ਦੇ ਡਿਪੋ ਤੋਂ 5 ਕਿਲੋਮੀਟਰ ਅੱਗੇ ਉਸਮਾਨ ਸਰਵਲ ਸਟੇਸ਼ਨ ਹੈ ਪਟੜਾ ਪੱਪਾ ਇਹਨੇ ਨਾਲ ਦੋ ਕੋਨੇ ਤੇ ਪਾਰਕਿੰਗ ਹੈ ਇਹ ਦੋਹੇ ਟੈਂਕਰ ਸਾਮੀ ਉੱਤੇ ਚਲੇਗੇ ਤੇ ਇੱਕ ਟੈਂਕਰ ਲੈ ਕੇ ਦੋ ਡਰਾਈਵਰ ਕਿਉਂਕਿ इंडियन ऑयल ढाबा कोई नहीं एक दो के लेके, के। के है नवराज ढाबे रोटी खाने गए गड्डी पे तो निकली है दस बज के बारह मिनट तक पहुंच गई उ नवराज ढाबे से जिथे खड़ी जाके होगी बिल्कुल रोड साइड है मैं दस दूंगा ਟਾਈਮਿੰਗ ਪੂਰਾ 10:07 ਤੇ 5:52 ਤੇ ਗੱਡੀ ਪੰਪ ਤੇ ਪਹੁੰਚੀ ਸੀਗੀ ਇਥੋਂ ਪੇਪਰ ਜਮਾ ਕਰਾ ਕੇ ਐਨਰਾਲ ਚ ਤੋਂ ਤੋਂ 10:07 ਤੇ ਗੱਡੀ ਉਥੋਂ ਨਿਕਲੀ ਨਵਰਾਇਟਾ ਦੇ ਅੰਦਰ ਉੱਠੀ ਖਾਂ ਜਾ 5 ਮਿੰਟਾਂ ਦੀ ਗੱਡੀ 10:12 ਤੇ ਗੱਡੀ ਨਵਰਾਇਟਾ ਵਿੱਚ ਪਹੁੰਚ ਗਈ ਤੇ ਉਥੋਂ ਮੁੜ ਕੇ ਗਿਆ ਵੀ ਗੱਡੀ ਜਿੱਥੇ ਖੜੀ ਸੀ 10 ਵਜੇ ਦੇ 12 ਮਿੰਟ ਤੇ ਰਾਤ ਨੂੰ ਜਾ ਕੇ ਗੱਡੀ ਇੱਕ ਰੋਡ ਸਾਈਡ ਹੈ ਜਿਹੜਾ ਮਾਨਸਾਬ ਖਿਲਾ ਰੋੜਾ ਰੋੜੇ ਦੇ ਕੋਲ ਸਾਈਡ ਤੇ ਖੜੀ ਸੀ ਕਿ ਤੁਹਾਡੇ ਦੇ ਢਾਬੇ ਦੇ ਬੈਕ ਸਾਈਡ ਤੇ ਨਹੀਂ ਸੀ ਕਿਉਂਕਿ ਕੋਈ ਵੀ ਡਰਾਈਵਰ ਆ ਕੇ ਚੋਰੀ ਕਰੂਗਾ ਤੇ ਮਾਲ ਅਡੂਗਾ ਢਾਬੇ ਦੇ ਬੈਕ ਸਾਈਡ ਤੇ ਖੜੂਗਾ ਉਹ ਗੱਡੀ ਉਥੋਂ ਹਿੱਲੀ ਨਹੀਂ 10 ਵਜੇ ਦੇ 12 ਮਿੰਟ ਤੇ ਗੱਡੀ ਉਥੇ ਪਹੁੰਚੀ ਉਹ ਤੋਂ ਸਵੇਰੇ 10 ਵਜੇ ਦੇ 7 ਮਿੰਟ ਤੇ ਇੱਕੇ ਜਗ੍ਹਾ ਗੱਡੀ ਖੜੀ ਰਹੀ ਉਥੋਂ ਭੰਡੀਆਂ ਸਿੱਧੀ ਗਈ ਇਹ ਚੰਗੀ ਫੋਰਸ ਵਿੱਚ ਆਉਂਕੀ ਉਹ ਤਾਂ ਸਮੀ ਸਤਿ ਸ੍ਰੀ ਅਕਾਲ ਡਰਾਈਵਰਾਂ ਨੇ ਕੋਈ ਮਾਲ ਨਹੀਂ ਕੱਢਿਆ ਡਾਕੂਮੈਂਟ ਪ੍ਰੋਬਲਮ ਕਿ ਹੋਈ ਵੀ ਡਾਕੂਮੈਂਟ ਜਾਵਾਂ ਸੀ ਇੱਥੇ ਇੰਡਰਾਲਜ ਡਰਾਈਵਰ ਕੋਲ ਉਹ ਕਿ ਜਾਂ ਤੱਕ ਆਈਓਸੀਐਲ ਵਾਲੇ ਐ ਪਾਰਕਿੰਗ ਅੰਦਰ ਕਰਾਓ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੇ ਮਾਲ ਮੰਗਾਇਆ ਹੈ ਠੀਕ ਹੈ ਆਪਣੀ ਕਸਟਮਰੀ ਰੱਖਣ ਉਹਨਾਂ ਨੇ ਗੱਡੀਆਂ ਬਾਹਰ ਭੇਜੀਆਂ ਨੇ ਹੁਣ ਰੋਟੀ ਤੇ ਦੌਲ ਖਾਣੀ ਹੈ ਨਾ ਉਹ ਖਾਣ ਰੋਟੀ ਖਾਣ ਗਿਆ ਸੀਗੇ ਇਹ ਤੋਂ ਉੱਥੇ ਐਕਸਰਸਾਈਜ਼ ਵਾਲਾ ਬੰਦਾ ਤਾਂ ਕੋਈ ਨਵਾਇਦਾ ਬਿਆਹ ਨਾ ਕੋਈ ਵੱਧ ਘਟ ਹੋਈ ਹੋਊਗੀ ਰੋਟੀ ਖਾਣੀ ਖਾਂਦ ਕੋਈ ਹੋਈ ਆਵੇ ਉਹਨਾਂ ਨੇ ਗੱਡੀ ਜਾ ਕੇ ਪਹੁੰਚੀ ਐ ਤਾਂ ਉਹ ਉਸੇ ਵਾਲੇ ਡਰਾਈਵਰ ਨੂੰ ਦੋਨਾਂ ਡਰਾਂ ਨੂੰ ਧੋਕੇ ਅੰਦਰ ਬੰਦ ਕਰਤਾ ਆਪ ਇਹਨਾਂ ਸਭ ਕੁਝ ਨਿਬਾਲ ਕੱਢਿਆ ਦੂਸਰੀ ਗੱਡੀ ਜਿਹੜੀ ਉਹ ਖੜੀ ਸੀ ਨਮਾਨ ਪੰਪ ਤੇ ਸਰੋ ਸਟੇਸ਼ਨ ਤੇ ਉਥੋਂ 2:20 ਮਿੰਟ ਤੇ ਬਰਾਬਰ ਉਥੋਂ ਗੱਡੀ ਉਹ ਨਾ ਕੱਢੀ ਐ ਤੇ 2:27 ਦੇ 26:27 ਮਿੰਟ ਦੇ ਗੱਡੀ ਨਵਰਾਜ ਦਾ ਬੱਧ ਲੈ ਗਏ ਨੇ ਰਾਤ ਨੂੰ ਰਾਤ ਨੂੰ ਮਲੇਵੀ ਦੀ ਸਵੇਰ ਤੱਕੇ ਹੁਣ ਕੋਈ ਪੁੱਛ ਤਾ ਕੇ ਕਾਮਨ ਸੈਂਸ ਦੀ ਗੱਲ ਹੈ ਕਿ ਜੇ ਸਮਝੋ ਕਿ ਇੱਕ ਡਰਾਈਵਰ ਚੋਰੀ ਕਰਨ ਗਿਆ ਸੀ ਸੋ ਦੋਹੇ ਡਰਾਈਵਰ ਬਾਈ ਰੋਟੀ ਖਾਣ ਤੋਂ ਗਿਆ ਸੀ ਦੋਹੇ ਨੂੰ ਫੜ ਲੇ ਤੇ ਜੇ ਇੱਕ ਗੱਡੀ ਫੜੀ ਗਈ ਹੈ ਦੂਜਾ ਡਰਾਈਵਰ ਉੱਥੇ ਗੱਡੀ ਲੈ ਕੇ ਜਾਊਗਾ ਕਾਮਨ ਸੈਂਸ ਹੈ ਨਾ ਇਸ ਤੇ ਸੋ ਹਰਬੰਦਰ ਜੀ ਸੰਜੋਗ ਇੱਕ ਗੱਡੀ ਫੜੀ ਕਿ ਦੁਬਾਰਾ ਤੋਂ ਕੋਈ ਉਹ ਰਾਤ 2 ਵਜੇ ਗੱਡੀ ਇਥੋਂ ਨਿਕਲੀ ਹੈ ਉਹਦੀ ਬਿਲਕੁਲ ਲੋਕੇਸ਼ਨ ਹੈ ਉਥੇ ਬਾਹਲਪਾਗ ਵਾਲੇ ਕੋਲ ਹੈਗਾ ਉਹਦੀ ਸੈਕਿਟੀ ਵੀ ਕੈਮਰੇ ਲੱਗੇ ਆ ਤੁਸੀਂ ਉਹਨੋਂ ਕੋਈ ਲੈ ਸਕਦੇ ਹੋ ਜੀ ਫੁਟੇਜ ਗੱਡੀ ਉਥੋਂ ਲੈ ਕੇ ਗਏ ਨੇ ਇਹ ਪੂਰਾ ਫੈਬ੍ਰੀਕੇਟਡ ਪਲਾਨ ਹੈ ਬਿਲਕੁਲ ਆਫੀਸ਼ੀਅਲ ਹੈ ਸਾਡੇ ਕੋਲ ਸਾਰੇ ਡਾਕੂਮੈਂਟ ਨੇ ਅਕਸਾਇਦਾ ਇਨਵੋਇਸ ਸੈਲੈਬ੍ਰਿਟੀ एवरीथिंग ਕੋਈ ਵੀ ਗਲਤੀ ਨਹੀਂ ਕੀਤੀ ਸਾਡੀਆਂ ਗੱਡੀਆਂ ਪੂਰੇ ਪੰਜਾਬ ਚੋਂ ਰਾਂਡੌਰ ਤੋਂ ਲੈ ਕੇ ਪਾਇਨੀਅਰ, ਐਰਵੀਆਰਵੀ, ਕੌਮਸਨਸ, ਬੀਸੀਐਲ, E20 ਜਿੰਨੀਆਂ ਵੀ ਡਿਸਟਰੀਆਂ ਨੇ ਸਭ ਤੋਂ ਸਾਡੀਆਂ ਗੱਡੀਆਂ ਭਰਦੀਆਂ ਨੇ। ਹੋਰ ਤਾਂ ਖਾਲੀ ਹੋਰ ਅਸੀਂ ਆਦੇ ਇਥਰੋਂ ਕੋੜਾ ਹੈ। ਅਸੀਂ ਪਹਿਲਾਂ ਇਐਨਐਟ ਟੱਕਰੀ ਕਰਦੇ ਸੀਗੇ ਇਥੋਂ ਲੈ ਕੇ ਕਜੂਨ ਤੱਕ ਅੱਜ ਤੱਕ ਇੰਸੀਡੈਂਟ ਦੇਖਣੀ ਹੈ ਵੀ ਗੱਡੀ ਕੋਈ ਟੁੱਟੀ ਕਰਦੀ ਫੜੀ ਗਈ ਹੋਵੇ। ਉਹ ਤੇ ਫੀਡ ਵਾਲੀ ਸੀ। ਇਹਦੀ ਯਹਰ ਹੈ ਇੰਪੋਰਟ ਵਿੱਚ ਹੈਗਾ। ਇਹ ਨਾ ਬਣਾ। ਇਪਰ ਰੋਲਸ ਬਣਾ ਬਹੁਤ ਜ਼ਿਆਰ ਹੈ ਉਹਨਾਂ ਨੇ ਇਹ ਪਲਾਨ ਕਰਕੇ ਕੰਪਲੀਟ ਉਹਨਾਂ ਨੇ ਅਨੁਭਵ ਹੈ ਜਵਨ ਪਰ ਮੈਨੂੰ ਪਤਾ ਕਿ ਮੈਂ ਵੀ ਇਸ ਸੰਗੋਗ ਨਾਲ ਮੈਂ ਹਰਸਿਆ ਆਇਆ 18 ਪਹਿਲੂ ਆ ਗਿਆ ਸੀ ਤੇ ਕੱਲ ਅਸੀਂ ਸਵੇਰੇ ਮੇਰੀ ਸਿਸਟਰ ਹੈ ਕਿੱਦੀ ਉਥੋਂ ਸਵੇਰੇ ਨਿਕਲੀ ਸੀ ਅਸੀਂ ਜਾਣ ਵਾਸਤੇ ਅੰਬਾਲਾ ਡਾਇਰੋਲ ਮੇਰੇ ਬੇਟੇ ਦਾ ਵੀ ਪਪਾ ਇਤਰਾ ਹੋ ਗਿਆ ਮੈਂ ਉਥੋਂ ਵਾਪਸ ਆ ਜਿਸ ਤਰੀਕਾ ਹੋ ਗਿਆ ਕੀ ਹੋਇਆ ਐਕਚੁਅਲੀ ਮੈਨੂੰ ਡਰਾਈਵਰਾਂ ਦਾ ਗੁੱਸਾ ਆਇਆ ਸੀ ਮੈਂ ਡਰਾਈਵਰ ਕਟਾਉਣ ਆਇਆ ਸੀ ਮੈਂ ਵੀ ਇਹਨੇ ਮੇਰੇ ਨਾਂ ਖਰਾਬ ਕੀਤਾ ਨਾ ਬੇਇੱਜ਼ਤੀ ਹੁੰਦੀ ਆ ਉਹ ਆਪ ਕੋਲੋਂ ਸੋ ਅਗਰ ਨਾ ਖਰਾਬ ਹੁੰਦਾ ਬਿਨਾ ਨਾ ਖਰਾਬ ਹੁੰਦਾ ਤੀਤੇ ਆ ਗਿਆ ਲੱਗਦਾ ਵੀ ਇਹ ਬੁਰਾ ਮਾਲ ਲੱਗਦਾ ਕੋਈ ਵੀ ਕੁਰੀ ਦੀ ਹੋਈ ਕੁਛ ਨਹੀਂ ਆ ਬਿਲਕੁਲ ਆਫੀਸ਼ੀਅਲ ਨਾਲ ਹੈ ਇਹਨਾਂ ਨੇ ਜਿਹੜਾ 80000 ਲੀਟਰ ਕਹਿਣਾ 80000 ਮਾਲ ਦੇ ਨਾਲ ਫੜਿਆ ਗਿਆ ਜੋ ਪੂਰੇ ਡਾਕੂਮੈਂਟ ਹੁੰਦੇ ਠੀਕ ਹੈ ਨਾ ਕਤਰਾਇਤ ਜੋ ਮਾਲ ਇਹਦਾ ਅਸੀਂ ਹਰ ਹਫਤੇ ਵਿੱਚ ਫੜ ਕਰ ਲੈਂਦੇ ਹਾਂ ਉਹ ਮਾਰ ਕਿਹਾ ਸੀ 8047 ਜੋ ਗਣੀ ਚੱਲੀ ਆ ਰਹੀ ਹੈ ਉਹਨਾਂ ਉਹਨਾਂ ਕਿ ਉਹਨਾਂ 100 ਕੀ ਕਿਤਾ ਵੀ ਇਹ ਮਾਲ ਦੋ ਨੰਬਰ ਦਾ ਹੈ ਤੁਸੀਂ ਤਾਂ ਫਿਰ ਕੋਈ ਨਹੀਂ ਸਾਹ ਆਇਆ ਜਾਂ ਕਿਤੇ ਚੁਪਾ ਗਿਆ ਕਿ ਜਿਵੇਂ ਨੂੰ 77 ਮਾਰ ਸਰਕਾਰ ਨੂੰ ਜਾਣਾ ਸਹੀ ਤੇਰੀ ਗੱਲ ਸੋਹਣੀ ਜੀ ਜਾਨੀ ਹਾਂ ਮੈਂ ਤੇ ਕੱਲ ਕਿ ਮੈਂ ਤੇ ਕੱਲ ਸ਼ਾਮ 4 ਵਜੇ ਆਇਆ ਥੇ ਜੀ ਕੋਈ ਬਿਲਕੁਲ ਡਰਾਈਵਰ ਕੋ ਕੁਝ ਨਹੀਂ ਹੋਇਆ ਅਰੇ ਬਾਕੀ ਸਾਰੇ ਜਮਾ ਕਰਾਵਾ ਰਹੇ ਗਏ ਉੱਥੇ ਆਈਓ ਸੀ ਵੀ ਆਈਓ ਵੀ ਨੋ ਕੇ ਆਈਓ ਵੀ ਨੋ ਕੇ ਸੇ ਨੋ ਕੇ ਪੋਲੀਟਿਕਸ ਤੇ ਗੱਡੀ ਨਹੀਂ ਵੀ ਆ ਦੇਖੋ ਡਿਪੂ ਦਾ ਆ ਡਿਪੂ ਦਾ ਰਿਕਾਰਡ ਹੈ ਡਿਪੂ ਨੇ ਬਕਾਇਦਾ ਵੀ ਅੱਡੀ ਨੰਬਰ ਬਾਕੇ ਹਾ ਨੂੰ ਜੂਰ ਕੇ ਦੇਖ ਲਓ ਆ ਦੇਖੋ ਗੱਡੀ ਬੰਦ ਗੱਲ ਲਿਖੇ ਠੀਕ ਹੈ ਨਾ ਪੂਰੇ ਮਲਬੂ ਦਾ ਡਿਪੂ ਦਾ ਪਰਮਾਣ ਆਇਆ ਹਾਂ ਡਿਪੂ ਦਾ ਸਾਫ ਨਹੀਂ ਜੇ ਇਹ ਕੱਲ ਮਰੇ ਕਿਹਾ ਡਿਪੂ ਨੇ ਜੁਰੀਦ ਜਾਂਚ ਦੇ ਨੇ ਕਿ ਇਹ ਮਾਰ ਸਹੀ ਹੈ ਜੀ ਤੁਸੀਂ ਕਿਉਂ ਕੜੇ ਅਧਿਕਾਰੀਆਂ ਨਾਲ ਜਾ ਪੁੱਛ ਨਹੀਂ ਪਤਾ ਕਿ ਕਿਹਦੀ ਖਾਸੀ ਕੋਣ ਆ इतना को कुछ जाऊँगा ये फर्जी बंदा से एक साइज़ वाला है मैं इतना गड़ियाँ अच्छे जब टेन कीजिए गड़ियाँ राजवाड़ी के पास टेन की थी इतना पेपर होंगे और क्या पेपर, पेपर तो इतना कहने से इतना जैसे पेपर आये अक्साइड काम से होता है खाने में मैं तो मेरी फ़िक्र है देखिए इतना तारिकों गड़िया� ਇਹ ਇਲੈਕਟਰ ਭੜਿਆ ਬਹੁਤ ਵੱਡਾ ਅਸੀਂ ਰੋਹਾਂ ਆ ਰਿਹਾ ਮਾਰਕਾਂ ਮਾਰਿਆਗਾ ਤੁਹਾਨੂੰ ਕਿਉਂ ਕਿਉਂ ਲੱਗਦਾ ਹੈ ਪਹਿਲੀ ਸਰਕਾਰ ਨੇ ਕਿਉਂ ਕੀਤਾ ਆਏਗਾ ਇਹ ਤੋਂ ਬਨ ਬੁਸ਼ਮਨੀ ਸੀ ਅਕਤ 31 ਮਈ ਕਰਕੇ 31 ਮਈ ਕਰਤੀ ਸੀ ਪਤਾ ਗੱਲ ਦੀ ਮੇਰੀ ਗੱਲ ਸੁਣ ਜਿਹੜਾ ਬੰਦਾ ਚੋਰ ਹੈ ਨਾ ਉਹਦੇ ਦੀ ਫਰੇਡੀ ਇਹ ਹਿਸਟਰੀ ਹੈ ਇੰਡੀਆ ਦੀ ਤੁਹਾਨੂੰ ਆਪੇ ਖਾਸ ਕਰਕੇ ਠੀਕ ਹੈ ਇਹਨਾਂ ਨੂੰ ਸਭ ਪਤਾ ਹੈ ਕਿਹੜਾ ਜਾਲੀ ਸ਼ਰਾਬ ਬਣਾਉਂਦਾ ਹੈ ਕਿਹੜਾ ਚਿਟਾ ਵੇਚਦਾ ਸਭ ਪਤਾ ਹੈ ਠੀਕ ਹੈ ਇਹਨਾਂ ਨੇ ਦਿਖਾਉਣਾ ਹੈ ਨਾ ਕਮਿਟੀ ਦੇ ਬੰਦੇ ਬਰੇ ਨੇ ਜਰੂਰੀ ਸਾਹ ਵੀ ਗਏ ਇਹਨਾਂ ਦਾ ਪ੍ਰੈਸ਼ਰ ਸੀਗਾ ਅਫਸਾਈ ਤੇ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੋਈ ਐਸਐਸਪੀ ਨਾਲ ਦਾ ਪ੍ਰਸ਼ਾਸਨ ਨਾਲ ਜਾਂ ਅਫਸਾਈ ਜਾ ਰਿਹਾ ਨਾ ਕਿਸੇ ਨੂੰ ਨਹੀਂ ਹੋਈ ਮੈਂ ਅੱਜ ਹੀ ਐਸਐਸਪੀ ਨਾਲ ਮਿਲ ਗਿਆ ਸੀ ਕਿ ਮਿਲ ਨਹੀਂ ਗਏ ਤੇ ਚੱਲ ਰਹੇ ਸਹੀ ਇੱਕ ਚੈਲੰਜ ਕਰਾਂਗਾ ਬਾ ਸੁਪਰ ਕੁਲ ਐਕਸ਼ਨ ਕੀ ਰਿਹਾ ਹੋਣਾ ਜੇ ਬਿਲਕੁਲ ਬਹਿ ਬਲ ਹੋ ਤੇ ਫਾਈਟ ਕਰਾਂਗੇ ਇਹ ਕਹਿੰਦੇ ਇਹ ਤਾਂ ਪਹਿਲਾਂ ਵੀ ਲੱਗਦੀ ਹੋਗੀ ਨਹੀਂ ਨਹੀਂ ਪਤਾ ਗਿਆ ਅਤੇ ਸਾਡਾ ਸਾਡਾ ਮੇਰਾ ਕੰਮ ਇਹ ਥੂ ਪਰ ਕਿਸੇ ਸਾਥ ਚੱਲਦਾ ਪਹਿਲਾਂ ਉਹ ਕਿਹਦੇ ਚੱਲਦਾ ਹੈ ਨਾ ਤਾਂ ਦਾ ਤਾਂ ਪਹਿਲਾਂ ਅਸੀਂ ईएनए ਲੈ ਕੇ ਕਰਦੇ ਸੀ ਐਕਸਟਰਨਲ ਅਲਕੋਹਲ ਇਹ ਤਾਂ ਵਧੀਆ ਗੱਲ ਸੀ ਅਸੀਂ ਇਥੋਂ ਉਚਿੰਤਾ ਖੜਦੇ ਸੀ ਹੱਥ ਲੱਗ ਇੱਕ ਇਸ ਜਨੂ ਦਾ ਪੀਣ ਵਾਲੀ ਸ਼ਰਾਬ ਵੀ ਕਹਿ ਚੁੱਕੀ ਨਹੀਂ ਸ਼ੇੜੀ ਤੋਂ ਫੈਕਟਰੀ ਤੋਂ ਚੱਲੇ ਆ ਕਰਕਰ ਉਹਨਾਂ ਨਾਲ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਜਾਂ ਤੁਸੀਂ ਗੱਲ ਨਹੀਂ ਕਰਾਈ ਨੰਬਰ 1 ਨੰਬਰ 2 ਇਲਾਵਾ ਨਿਊਜ਼ ਜਿਹੜੇ ਆਈ.ਓ.ਸੀ. ਜਿੱਥੇ ਵੀ ਗਿਚੂ ਚੱਲਿਆ ਉਹਨਾਂ ਨੇ ਕੋਈ ਪਾਸਪੋਰਟ ਕੁਝ ਵੀ ਨਹੀਂ ਦਿੱਤਾ ਰਿਹਾ ਆਪਣੇ ਨੂੰ ਜਦੋਂ ਗੱਡੀਆਂ ਦਾ ਮਾਲ ਉਤਾਰਿਆ ਨਹੀਂ ਅਜੇ ਸ਼ਟਲ ਨਹੀਂ ਆਇਆ ਤਾਂ ਕਿਹੋ ਜਿਹਾ ਕੋਈ ਇਨਸੀਡੈਂਟ ਹੋਇਆ ਨਹੀਂ ਨਾ ਹੁਣ ਕੀ ਆਜੂ ਤੂੰ ਹੀ ਜਾਓਗੇ ਨਾ ਨੌਨ ਕੰਪਟੇਟ ਹੋ ਜਾਓ ਉੱਥੇ ਦੋ ਤਿੰਨ ਗੱਡੀਆਂ ਖੜੀਆਂ ਹੋਣਗੀਆਂ ਇਹਨੇ ਆਈ.ਓ.ਸੀ. ਹਟਿਆ ਜਿਹੜਾ ਐਟਵੀਸੀ ਤਸਵੀਰ ਕੋਲ ਹੈ ਔਰ ਤਸਵੀਰ ਕੋਲ ਨਹੀਂ ਗੱਲ ਸੁਣੋ ਨਹੀਂ ਮਾਲ ਨਹੀਂ ਮਾਲ ਬੀ.ਪੀ.ਐਸ.ਐਲ. ਵੀ ਉੱਥੇ ਆ ਇਹਨਾਂ ਨਾਲ ਮਾਲ ਹੈ ਐਟਵੀਸੀ ਵਾਲੇ ਅੰਤਰਗੱਡੀ ਖੜੀ ਕਰਦੇ ਆ ਵਾਪਸ ਕਸਟੜ ਜੇ ਮੈਂ ਗੱਡੀ ਖਾਲੀ ਨਹੀਂ ਬਾਹਰ ਨਹੀਂ ਕੱਢਦੇ ਸਭੇ ਸਭੇ ਸਾਰੇ ਕਾਰਜ ਚੱਲਦਾ ਇਹਨਾਂ ਫੰਡ ਦੇ ਕਿਉਂ ਕਾਰਜ ਬਾਹਲੇ ਇਹਨਾਂ ਦੇ ਨਾਲ ਅਧਿਕਾਰਤ ਕੋਟੇਮ ਕੀ ਜੂਰੀ ਇਹਦਾ ਸੀਗਾ ਉਹ ਲੋਆਇਆ ਨਹੀਂ ਗੱਡੀ ਦਾ ਅੰਦਰ ਇਹਨਾਂ ਦਾ ਫੇਸ ਨਹੀਂ ਹੁੰਦਾ ਬਲਕਿ ਜਦੋਂ ਤੁਸੀਂ ਇਹ ਅੱਜ ਅੱਜ ਦੇਖੋ ਐਟਗਿਆ ਉਹਨਾਂ ਨੇ ਐਂਟਰੀ ਕਰ ਲਈ ਗੱਡੀ ਇਹਨੇ 6 ਵਜੇ 6 ਵਜੇ ਦੇ 50 ਮਿੰਟ ਤੇ ਡਾਕਟਰ ਨੇ ਡਾਕੂਮੈਂਟਾ ਮਗਰਾਏ تھے ਉਹਨਾਂ ਗੱਡੀ ਨੰਬਰ ਲਿਖਤਾ ਉਹਦੀ ਜਿਹੜੀ ਇਨਵੌਇਸ ਨੰਬਰ ਉਹਨੇ ਐਂਟਰੀ ਆ ਫਿਰ ਦਰਵਾਜ਼ਾ ਨਾ ਹੈਜ਼ ਦਾ ਮੋਬਾਈਲ ਪਰ ਲਿਖ ਰਿਹਾ ਉਹਨਾਂ ਨੇ ਉਹ ਸਾਈਨ ਕਰਾ ਤਾ ਉਹਨਾਂ ਕਹਿੰਦੇ ਤੁ ਜਾ ਤੈਨੂੰ ਫੋਨ ਕਰਦਾਂਗੇ ਫਿਰ ਗੱਡੀ ਲਾਏਗਾ ਉਹ ਕੋਈ ਨਹੀਂ ਪੜ੍ਹਿਆ ਉਹਨੇ ਕੁਝ ਨਹੀਂ ਨੀਚੇ ਤੋਂ ਪੜ੍ਹਿਆ ਕਿ ਭਾਈ ਅਸੀਂ ਤਾਂ ਕਰਕੇ ਉੱਥੋਂ ਆਏ ਹਾਂ ਉਹਨਾਂ ਨੇ ਦੁੱਤੀ ਵੀ ਹੈ ਠੀਕ ਹਜੂਰ ਕਹਿੰਦੇ ਕਿ ਸੁਣੀ ਨਾ ਬਹੁਤ ਬੜਮਾਰੀ ਆ ਗਨਪੁਆਇੰਟ ਤੇ ਉਹਨੂੰ ਪ੍ਰੋਫੈਸ ਕਰਾਇਆ ਗਨਪੁਆਇੰਟ ਤੇ ਕਲਪਾਸ ਗਏ ਤੇ ਮੰਮਰ ਇਹ ਬਾਤ ਜੋਰੀ ਕੀਤਾ ਠੀਕ ਸਹੀ ਗੱਲੇ ਹਲੋ ਜਿਹੜਾ ਡਰਾਈਵਰ ਜਿਹੜਾ ਹੈ ਨਾ ਸਾਡੀ ਚਾਰ ਗੱਡੀਆਂ ਉੱਤੇ ਭਰ ਕੇ ਆਈਆਂ ਸੀਗੀਆਂ ਇੱਕ ਕਰੰਟ ਲਾਉਣਾ ਗਨ ਪੁਆਇੰਟ ਕਰਨਾ ਇਹ ਆਮ ਗੱਲ ਹੈ ਇੱਕ ਗੱਡੀ ਇੱਕ ਗੱਡੀ ਪਹਿਲਾਂ ਆਈ ਸੀ ਉਦੋਂ ਮੈਂ ਇੱਕ ਉਹ 26 ਪੀ ਨੇ ਉਹ ਰਹੀ ਸੀ ਜਿੱਥੇ ਚੀਜ਼ ਉਹ ਇੱਥੇ ਪਹਿਲਾਂ ਵੀ ਆ ਕੇ ਖੜੀ ਸੀ ਮਾਪ ਬੰਦ ਤੇ ਉਹ ਡਰਾਈਵਰ ਫਿਰ ਗਿਆ ਸੀ ਉਹ ਡਰਾਈਵਰ ਨੇ ਤੁਸੀਂ ਕਿੰਨਾ ਲੰਬਾ ਦੱਸਿਆ ਸਾਨੂੰ ਗਨ ਪੁਆਇੰਟ ਤੇ ਕੰਫਰਮ ਕਰਾਇਆ ਨਾ ਅਸੀਂ ਨਾ ਕੋਈ ਨਹੀਂ ਲੱਗਿਆ ਕਿ ਪੂਰੇ ਡਿਪਾਰਟਮੈਂਟਾਂ ਦੇ ਸਚਾਰ ਦਾ ਕੋਈ ਦਬਾਅ ਹੋਵੇ ਕਿ ਜਦੋਂ ਸੱਜੇ ਦੂਜੇ ਕੁਝ ਲਿਆਉਂ ਵਾਸਤੇ ਜੇ ਹਟਾਉਂ ਨਹੀਂ ਉਹ ਤੇ ਪੰਜਾਬ ਕਹਿੰਦਾ ਤਾਂ ਉਹ ਜਿਆਦਾ ਪਤਾ ਵੀ ਪ੍ਰੈਸ਼ਰ ਕਿਹਦਾ ਹੋਗਾ ਕੀ ਕੀ ਗੱਲ ਹੈ ਜੇ ਤਾਂ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਜਿਹੜਾ ਮੇਰਾ ਐਕਸਪੀਰੀਅੰਸ ਸੀ ਹੁਣ ਬਾਅਦ ਭਾਜੀ ਮੇਰਾ ਸਮਾਂ ਸਰਕਾਰ ਬਹੁਤ ਵਧੀਆ ਹੈ ਇਹਦੇ ਸਾਹਮਣੇ ਹਾਂਜੀ ਮੇਰੇ ਨਾਲ ਆਧਾ ਦੀ ਮਾਨ ਸਰਕਾਰ ਬਹੁਤ ਵਧੀਆ ਹੈ ਜਿਹੜਾ ਮੇਰਾ ਐਕਸਪੀਰੀਅੰਸ ਸੀ ਪਰ 25 ਸਾਲ ਤੋਂ ਸਵਾਰ ਅਕਾਲੀਆਂ ਦੀ ਵੀ ਹੈ ਕਾਂਗਰਸ ਦੀ ਹੈ ਜਿਹੜੀਆਂ ਮੈਂ ਕਿਹੜੀ ਮੁਹਰ ਨਹੀਂ ਕਰੂੰਗਾ ਉਹ ਕਦੀ ਆ ਇਸ ਨਾ ਮੀਜ਼ੂਆ ਵੀ ਧਕੇੜ ਵਾਲੇ ਤੋਂ ਹੀ ਕੇਸ ਕਰਦਾ ਹੁਣ ਸਾਰੇ ਟਰਾਂਸਫਾਰਮਰਾਂ ਦੇ ਮੈਨੂੰ ਫੋਨ ਆ ਰਿਹਾ ਪੰਜਾਬ ਜਿੰਨੇ ਵੀ ਆਰੇ ਜਾਣਦੇ ਨੇ ਕਹਿੰਦੇ ਸੰਤੂ ਸਾਹਿਬ ਤੁਸੀਂ ਪਿੱਛੇ ਨਹੀਂ ਹਟਣਾ ਆਪੋ ਤੇ ਸਾਰੇ ਅੱਗੇ ਜਿੱਥੇ ਕਰਾਂਗੇ ਇਹ ਵੀ ਅੱਜ ਧਰਨਾ ਆ ਤਾਂੜਨਾ ਹੋਊਗਾ ਤੁਸੀਂ ਦੱਸ ਕੇ ਕਿ ਸਾਡੇ ਗੋਪ ਦਾ ਬਵਾਸ ਕਰ ਪੰਜਾਬ ਸਾਰੇ ਇਹ ਤੁਸੀਂ ਵੀ ਜਿੱਥੇ ਤਰਵ ਨਹੀਂ ਬਿਲਕੁਲ ਨਹੀਂ ਜੀ ਇਹ ਕੰਡੀਸ਼ਨ ਕਾਫੀ ਸੀ ਲੋ ਆ ਉਹ ਆਪਾਂ ਮਹਿਮਤ ਦਾ ਦਾਵਾ ਕਰੂੰਗਾ ਮਾਣਾ ਨਹੀਂ ਸਰ ਬਿਲਕੁਲ ਖੈਦਬਾ ਮਾਰੂਣ ਦੇ ਉੱਤੇ ਕਰੀ ਮੇਰੀ ਜਿਹੜੀ ਵੇਚੀ ਹੋਈ ਆ ਪਰ ਮਤਲਬ ਕਿ ਕਰੋਂ ਦੇ ਤਾਂ ਚੱਲ ਰਿਹਾ ਫੇਸਬੁਕ ਤੇ ਸਮਝਾ ਨਾ ਕੋਈ ਸਾਹ ਸੰਦੇ ਆ ਰਿਹਾ 10 ਮਿੰਟ ਦਾ ਦੋਸਤ ਬਈ ਉਤੋਂ ਬੜਾ ਸੀ ਕਿਹਦਾ ਦਾਵਾ ਕੀ ਹੋ ਗਿਆ ਤੇ 25 ਸਾਲਾਂ ਤੋਂ ਪਾਸਪੋਰਟ ਨਾ ਖਰਾਬ ਹੋਈ ਨਾ